पीसी नाजन कबड्डी फेडरेशन ਸਾਰਿਆਂ ਦਾ ਧੰਨਵਾਦ ਓ ਸ਼ੀਲੂ ਹਰਿਆਣੇ ਵਾਲਾ ਓ ਸ਼ੀਲੂ ਆ ਗਿਆ ਵਿੱਚ ਦੁਨੀਆ ਦੇ ਓ ਮੰਮਰ ਸੀ ਕੋਨੇ ਕੋਨੇ ਤੋਂ ਇਹਦਾ ਵਿੱਚ ਗਰਾਉਂਡ ਆ ਖਾ ਖੇਡਦਾ ਜਿਹੜਾ ਦੁਨੀਆ ਜਿਹੜਾ ਤਰੋਦੇ ਤੋਂ ਪੰਡੂ ਬਰਾਦਾ ਸ਼ੋਰਾ ਹਰਿਆਣੇ ਦਾ ਹੈ ਰਹਾ ਹੋ ਗਿਆ ਹੈ ਜਾਨੇ ਨੇ ਕਬੱਡੀ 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 ਕਬੱਡੀ

ਹੱਤ ਕਰਾਰੇ ਜਫਾ ਬਾਲੇ ਦਾ ਨੀਂਦ ਖਾਉਣਾ ਤਾਰੇ ਜਫਾ ਬਾਲੇ ਦਾ ਟੱਕਰ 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 ਕਰੇ ਫਾਈਟ 100 ਲਓ ਆ ਬੱਲੇ ਸ਼ਿਲੂ ਟੱਕਰ ਨੂੰ ਆ ਸ਼ਿਲੂ ਕਰਦਾ ਕੋਈ ਟੱਕ ਲੈਣ ਦੀ ਆ ਕਮਾਲ ਹੀ ਵੇਖਦੇ ਮਾਰ ਕਬੱਡੀ ਇਹ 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 ਯੋਧਿਆਂ ਤਗੜੇ ਦੀ ਕੋਈ ਜਲਦੀ ਹੋਈ ਕਮਾਲ ਹੋਈ ਬਈ ਕਬੱਡੀ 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 ਸੈਂਡੀ ਮਾਨਯੋਗਾਂ ਵੱਲੋਂ ਪਾਲੇ ਦੇ ਦੋ ਜੱਫੇ ਲਾਡੀ ਸਿੱਧੂ ਕਹਿ ਰਹੀ ਹੈ 200 ਡਾਲਰ ਜੀ ਇਹ ਸੈਂਡੀ ਵਾਲਾ ਫੜ ਲਓ ਪਲੀਜ਼ ਸੈਂਡੀ ਮਾਨ ਨੂੰ ਵੀ ਧੰਨਵਾਦ ਇਧਰ ਕੌਣ ਇਹ ਮੰਨਾ ਬੱਲ ਨੋ ਨੋ ਜਨਾ ਵਸ ਸਿਰ ਕਬੱਡੀ ਸਿਰ ਕਬੱਡੀ ਸਿਰ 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 ਗੱਬਰੂਆ ਤਾਈਂਦਾ ਬਈ ਤਾੜੀਆਂ ਮਾਰਦੇ ਜ਼ੋਰਦਾਰ ਹਾਂ ਤਿੰਨ ਜਫੇ ਹੋ ਗਏ ਵੀ ਸਾਡੀ ਮਾਨ 1100 ਡਾਲਰ 200